ਬਾਕੀ ਤਾਂ ਅੱਜ ਅੱਖੀਂ ਦੇਖ ਲਿਆ ਸਰ।
ਬਿਲਕੁਲ, ਬਿਲਕੁਲ।
ਕਹੀ ਜਿਹੀਆਂ ਚੀਜ਼ਾਂ ਨੇ।
ਮੈਂ ਨਾ ਸਿਰਾ।
ਵੀਡੀਓ ਤੂੰ ਵੀ ਬਣਾਉਣਾ, ਤੂੰ ਵੀ ਆਪਣੇ ਏਰੀਏ 'ਚ ਬਣਾਉਣਾ ਰੋਜ਼।
ਐਂਡ ਦੇਖਣ ਤੇ ਮਤਲਬ ਸੁਣਨ ਤੇ ਦੇਖਣ ਦੇ ਵਿੱਚ ਤੁਹਾਨੂੰ ਫਰਕ ਨਜ਼ਰ ਆਊਗਾ। ਜੋ ਤੁਸੀਂ ਵੀਡੀਓ ਤੇ ਦੇਖਦੇ ਆ, ਉਹਦੇ ਨਾਲੋਂ ਤੁਹਾਨੂੰ 30-40 ਪੈਸੇ ਇੱਥੇ ਆ ਕੇ ਕੁਝ ਵੱਧ ਚੀਜ਼ ਮਿਲੂਗੀ, ਵਾਧਾ ਹੋਊਗਾ ਤੁਹਾਡੇ ਨਾਲ।
15 ਤੋਂ ਬਾਹਰ ਆਪਣੀ ਝੋਟੀ ਨਾਰਮਲ ਦੁੱਧ ਕਰ ਦਿੰਦੀ ਹੈ ਹਰੇਕ।
ਬਿਲਕੁਲ ਜੀ।
ਹਾਂਜੀ ਹਾਂਜੀ ਬਾਈ।
ਠੀਕ ਠਾਕ ਹੈ
ਵਧੀਆ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਬਾਈ ਸਰਵੇ ਗਿੱਲ ਮੁੱਦਕੀ ਦਾ। ਬਹੁਤ ਸਫ਼ਰ ਪੈ ਜਾਂਦਾ ਹੈ।
ਬਿਲਕੁਲ ਜੀ।
150 ਕਿਲੋਮੀਟਰ ਦੇ ਕਰੀਬ ਪੈਂਦਾ ਹੈ। ਆਪਾਂ ਤਾਂ ਕਦੇ ਉਹ ਏਰੀਏ ਗਏ ਨਹੀਂ, ਅੱਜ ਭਰਾ ਆਪਣਾ ਆ ਗਿਆ। ਭਰਾ ਦੇ ਆਪਣੇ ਸੁਲਰ ਘਰਾਟ ਹੈ ਨਾ?
ਹਾਂ, ਸੂਲਰ ਘਰਾਟ।
ਹਾਂ, ਸੁਲਰ ਘਰਾਟ ਬਾਈ ਦੀ ਭੈਣ ਹੈ ਨਾ?
ਹਾਂ ਜੀ, ਬਿਲਕੁਲ।
ਹਾਂ, ਤੇ ਉੱਥੇ ਆਇਆ ਸੀ ਬਾਈ, ਕਹਿੰਦਾ ਪਹਿਲਾਂ ਵੀ ਇੱਕ ਦੋ ਵਾਰੀ ਹੋਈ ਹੈ।
ਹਾਂ, ਪਰ ਸਾਡਾ ਸਬੱਬ ਅੱਜ।
ਸ਼ੁਰੂ ਕਰ ਦੋ, ਚਲਾ ਲਓ ਜੀ।
ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹੋਏ ਆ ਮਿੱਤਰੋ ਤੁਹਾਨੂੰ ਪਿੰਡ ਰਾਮਗੜ੍ਹ ਸੰਧਵਾਂ, ਜ਼ਿਲ੍ਹੇ ਸੰਗਰੂਰ ਦਾ ਮਨਮੱਤਾ ਨਗਰ ਹੈ ਮਿੱਤਰੋ, ਤੇ ਬਾਈ ਹੈਪੀ ਦੇ ਰਹਿਣ ਬਸੇਰੇ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ। ਅੱਜ ਤੁਹਾਨੂੰ ਮਿੱਤਰੋ ਹੈਪੀ ਬਾਈ ਦੇ ਫਾਰਮ ਦੇ ਉੱਤੋਂ ਮੋਹਰਾ ਦਾ ਖਜ਼ਾਨਾ ਦਿਖਾਵਾਂਗੇ, ਜਿਹੜਾ ਬਾਈ ਦੇ ਕੋਲੇ ਬ੍ਰਾਂਡ ਹੁੰਦੇ। ਚੰਗੀਆਂ ਮਹੀਆਂ ਲੈਣ ਵਾਲੇ ਭਰਾਵਾਂ ਨੂੰ ਸੁਨੇਹਾ ਲਾਵਾਂਗੇ ਬਾਈ, ਦੂਰ ਕਿਤੇ ਜਾਣ ਦੀ ਬਜਾਏ ਬਾਈ ਹੈਪੀ ਦੇ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਬਾਈ ਦੇ ਕੋਲ ਜਿਹੜਾ ਮਰਜ਼ੀ ਬ੍ਰਾਂਡ ਆ ਕੇ ਖਰੀਦ ਲੈ, ਟੌਪ ਤੋਂ ਟੌਪ ਮਹਿੰ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀ। ਕਹਿਣ ਤੋਂ ਭਾਵ ਇਹ ਆ ਵੀ ਬਾਈ ਤੁਹਾਡੀ ਪੈਸੇ ਜੇਬ ਦੇ ਵਿੱਚ ਹੋਣੇ ਲਾਜ਼ਮੀ ਆ, ਪਰ ਮਹਿੰ ਤੋਂ ਤੁਸੀਂ ਨਹੀਂ ਭੱਜ ਕੇ ਜਾਂਦੇ, ਇਹ ਵੱਡੀ ਗੱਲ ਆ। ਆਜੋ ਕਰਦੇ ਆ ਮੁਲਾਕਾਤ ਬਾਈ ਜਾਣੇ ਪਹਿਚਾਣੇ ਚਿਹਰੇ ਦੇ ਨਾਲ। ਹੈਪੀ ਬਾਈ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਹਾਂਜੀ ਹਾਂਜੀ ਬਾਈ।
ਠੀਕ ਠਾਕ ਹੈ
ਵਧੀਆ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਬਾਈ ਸਰਵੇ ਗਿੱਲ ਮੁੱਦਕੀ ਦਾ। ਬਹੁਤ ਸਫ਼ਰ ਪੈ ਜਾਂਦਾ ਹੈ।
ਬਿਲਕੁਲ ਜੀ।
150 ਕਿਲੋਮੀਟਰ ਦੇ ਕਰੀਬ ਪੈਂਦਾ ਹੈ। ਆਪਾਂ ਤਾਂ ਕਦੇ ਉਹ ਏਰੀਏ ਗਏ ਨਹੀਂ, ਅੱਜ ਭਰਾ ਆਪਣਾ ਆ ਗਿਆ। ਭਰਾ ਦੇ ਆਪਣੇ ਸੁਲਰ ਘਰਾਟ ਹੈ ਨਾ?
ਹਾਂ, ਸੂਲਰ ਘਰਾਟ।
ਹਾਂ, ਸੁਲਰ ਘਰਾਟ ਬਾਈ ਦੀ ਭੈਣ ਹੈ ਨਾ?
ਹਾਂ ਜੀ, ਬਿਲਕੁਲ।
ਹਾਂ, ਤੇ ਉੱਥੇ ਆਇਆ ਸੀ ਬਾਈ, ਕਹਿੰਦਾ ਪਹਿਲਾਂ ਵੀ ਇੱਕ ਦੋ ਵਾਰੀ ਹੋਈ ਹੈ।
ਹਾਂ, ਪਰ ਸਾਡਾ ਸਬੱਬ ਅੱਜ ਬਣਿਆ।
ਸਬੱਬ ਅੱਜ ਬਣਿਆ।
ਬਿਲਕੁਲ।
ਤੇ ਬਾਕੀ ਆਪਾਂ ਪਸ਼ੂ ਜਿਹੜੇ ਇਕੱਠੇ ਕਰਦੇ ਆ, ਬਾਈ ਨੂੰ ਵੀ ਪਤਾ ਵੀ ਆਪਾਂ ਹਰ ਐਤਵਾਰ ਪਸ਼ੂ ਆਪਣੇ ਫਾਰਮ ਤੋਂ ਵੇਚਦੇ ਆ। 25 ਤੋਂ 20 ਤੋਂ ਬਾਹਰ ਬਾਹਰ ਆਪਣੇ ਲਵੇ ਝੋਟੀਆਂ ਹਰ ਐਤਵਾਰ ਹੁੰਦੀਆਂ ਨੇ ਸਰਵੇ।
ਪਰ ਇਹ ਆ ਵੀ ਤੁਹਾਡੀ
ਬਾਕੀ ਗੱਲ, ਹਾਂ, ਬਹੁਤ ਭਰਾ ਲੈਣ ਆਉਂਦੇ ਆ। ਸਾਰਿਆਂ ਨੂੰ ਇਹ ਪਤਾ ਵੀ ਉੱਥੇ ਕੀ ਮਿਲਦਾ।
ਬਿਲਕੁਲ ਜੀ।
ਬਾਕੀ ਤਾਂ ਅੱਜ ਅੱਖੀਂ ਦੇਖ ਲਿਆ ਸਰ।
ਬਿਲਕੁਲ, ਬਿਲਕੁਲ।
ਕਹੀ ਜਿਹੀਆਂ ਚੀਜ਼ਾਂ ਨੇ।
ਮੈਂ ਨਾ ਸਿਰਾ।
ਵੀਡੀਓ ਤੂੰ ਵੀ ਬਣਾਉਣਾ, ਤੂੰ ਵੀ ਆਪਣੇ ਏਰੀਏ 'ਚ ਬਣਾਉਣਾ ਰੋਜ਼।
ਐਂਡ ਦੇਖਣ ਤੇ ਮਤਲਬ ਸੁਣਨ ਤੇ ਦੇਖਣ ਦੇ ਵਿੱਚ ਤੁਹਾਨੂੰ ਫਰਕ ਨਜ਼ਰ ਆਊਗਾ। ਜੋ ਤੁਸੀਂ ਵੀਡੀਓ ਤੇ ਦੇਖਦੇ ਆ, ਉਹਦੇ ਨਾਲੋਂ ਤੁਹਾਨੂੰ 30-40 ਪੈਸੇ ਇੱਥੇ ਆ ਕੇ ਕੁਝ ਵੱਧ ਚੀਜ਼ ਮਿਲੂਗੀ, ਵਾਧਾ ਹੋਊਗਾ ਤੁਹਾਡੇ ਨਾਲ।
15 ਤੋਂ ਬਾਹਰ ਆਪਣੀ ਝੋਟੀ ਨਾਰਮਲ ਦੁੱਧ ਕਰ ਦਿੰਦੀ ਹੈ ਹਰੇਕ।
ਬਿਲਕੁਲ ਜੀ।
ਆਪਾਂ ਬਹੁਤ ਸੋਚ ਸਮਝ ਕੇ ਪਸ਼ੂ ਖਰੀਦਦੇ ਆ।
ਲੈਣ ਵੇਲੇ ਕੋਈ ਕਾਹਲੀ ਨਹੀਂ, ਵੇਚਣ ਦਾ ਤਾਂ ਪਸ਼ੂ ਨੇ ਵਿਕਣਾ, ਨਾ ਆਪਾਂ ਵਿਕਣਾ, ਨਾ ਕੋਈ ਹੋਰ ਵਿਕਣਾ।
ਪਸ਼ੂ ਨੇ ਨਾ ਕਿ ਹੈਪੀ ਦਾ ਨਾਂ ਵਿਕਣਾ। ਇਹ ਨਹੀਂ ਹੈਗਾ ਵੀ ਹੈਪੀ ਦੇ ਨਾਂ ਨੇ ਵਿਕ ਜਾਣਾ, ਪਸ਼ੂ ਦੀ ਕੁਆਲਿਟੀ ਨੇ ਵਿਕਣਾ, ਪਸ਼ੂ ਦੀ ਬਿਊਟੀ ਨੇ, ਪਸ਼ੂ ਦੇ ਨੈਣ ਨਕਸ਼ ਨੇ।
ਹਾਂ, ਇਹਨਾਂ ਨੇ ਵਿਕਣਾ ਨਾ।
ਹੈਪੀ ਨੂੰ ਕੀ ਲੈਣਾ ਬਾਈ ਹੈਪੀ ਸਿਆਂ ਵੀ ਆ ਚੱਕ ਪੈਸੇ ਤੇ ਸਾਨੂੰ ਮੈਂਹ ਦੇ ਐ ਹੁੰਦੀ ਹੈ ਨਾ ਹੈਪੀ ਬਾਈ।
ਇਹ ਜਿਹੜੀਆਂ ਹੁਣ ਅੱਜ ਖੜੀਆਂ ਨੇ ਬਾਈ, ਜਿਹੜੀਆਂ ਆਪਣੇ ਅੱਜ ਫਾਰਮ ਦੇ ਮੌਜੂਦਾ, ਆਪਾਂ ਹੰਕਾਰ ਨਹੀਂ ਕਰਦੇ ਕੋਈ।
ਹਾਂ ਹਾਂ, ਜੀ ਜੀ
ਇਹਨਾਂ ਨੂੰ ਐ ਨਹੀਂ ਹੈਗਾ ਵੀ ਇਹ ਮੇਰੇ ਘਰੀ ਵਿਕਣਗੀਆਂ, ਕਿਸੇ ਮਰਜ਼ੀ ਮੰਡੀ ਵਾੜ ਲਈ, ਜਗਰਾਵਾਂ ਵੇਚ ਲਈ, ਧਨੌਲੇ ਵੇਚ ਲਈ, ਮੌੜੀ ਵੇਚ ਲਈ, ਇਹਨਾਂ ਦਾ ਵਿਕ ਕੇ ਖਹਿੜਾ ਛੁੱਟਣਾ।
ਜੀ ਜੀ, ਹਾਂ, ਜਿੱਥੇ ਮਰਜ਼ੀ ਵੇਚ ਲਈਏ। ਹਾਂ, ਵੇਖ ਕੇ ਖੜਾ ਜੀ।
ਕਿਉਂ ਚੀਜ਼ ਹੈ, ਚੀਜ਼ ਜੀ ਕਿਸੇ ਮਰਜ਼ੀ, ਮੇਰੇ ਨਹੀਂ, ਇਹ ਕਿਸੇ ਹੋਰ ਦੇ ਵੀ ਘਰੇ ਖੜੀਆਂ ਨੇ ਨਾ, ਇਹਨਾਂ ਨੇ ਤਾਂ ਵੀ ਵਿਕਣਾ।
ਹਾਂ ਬਿਲਕੁਲ ਬਾਈ। ਇੱਕ ਗੱਲ ਹੋਰ ਆ ਹੈਪੀ, ਨਹੀਂ ਮੈਂ ਇਹ ਗੱਲ ਜਿੱਥੋਂ ਤੀਕ ਗਿਆ, ਜਿਹੜੇ ਭਰਾ ਅੱਜ ਤੀਕ ਜਿਨ੍ਹਾਂ ਨੇ ਮੈਂਹ ਖੋਲ ਕੇ ਵੀ ਨਹੀਂ ਬੰਨੀ ਹੁੰਦੀ ਜਾਂ ਇੱਧਰੋਂ ਇੱਧਰ ਵੀ ਨਹੀਂ ਦੇਖੀ ਹੁੰਦੀ, ਉਹਨਾਂ ਨੂੰ ਮੈਂਹ ਬਹੁਤ ਛੇਤੀ ਵੇਚਣੀ ਆਉਂਦੀ ਹੈ। ਕੋਈ ਗੱਲ ਮੰਨਦਾ ਕਿ ਨਹੀਂ?
ਨਾ ਨਾ, ਕੋਈ ਏਦੀ ਤਾਂ ਨਹੀਂ ਗੱਲ, ਪਰ ਉਹ ਕੋਈ ਉਹਨਾਂ ਤੇ ਜ਼ਿਆਦਾ ਭਰੋਸਾ ਕਰ ਲੈਂਦੇ ਆ ਲੋਕ।
ਹਾਂ ਹਾਂ,
ਐ ਹੁੰਦਾ ਨਾ, ਵਪਾਰੀ ਨਾਂ ਤੋਂ ਦੁਨੀਆ ਡਰਦੀ ਹੈ, ਘਰੇਲੂ ਬੰਦੇ ਤੇ ਐ ਹੁੰਦਾ, ਹਰੇਕ ਕਈ ਬੰਦੇ ਦੀ ਇੱਛਾ ਹੁੰਦੀ ਹੈ ਵੀ ਆਪਾਂ ਨੇ ਯਾਰ ਕਿਸੇ ਦੇ ਘਰੋਂ ਲੈਣੀ ਆ।
ਡਰਦੀ ਆ ਬਾਈ। ਵੀ ਘਰੋਂ ਹੀ ਮੈਂ ਲਈਏ,
ਘਰੋਂ ਵਪਾਰੀ ਦੇ ਵੀ ਘਰੋਂ, ਵਪਾਰੀ ਵੀ ਖਰੀਦ ਕੇ ਲੈ ਕੇ ਆਉਂਦਾ।
ਪਰ ਖਰੀਦ ਕੇ ਲੈ ਕੇ ਆਉਂਦਾ।
ਵਪਾਰੀ ਕੋਈ, ਤੁਸੀਂ ਆਪਦੀ ਜਾਂਚ ਪਰਖ ਕੇ ਲੈ ਲਿਆ ਕਰੋ, ਕੋਈ ਚੱਕਰ ਨਹੀਂ, ਵਪਾਰੀ ਕੋਈ ਮਾੜਾ ਨਹੀਂ, ਆਪਾਂ ਸਾਰੇ ਭਰਾਵਾਂ ਦਾ ਸਤਿਕਾਰ ਕਰਦੇ।
ਹਾਂ, ਮਾੜਾ ਨਹੀਂ ਬਾਈ, ਸਾਰੇ ਭਰਾ ਰੱਬ। ਇੱਕ ਹੈਪੀ ਬਾਈ, ਅੱਜ ਕੱਲ ਮੈਂ ਜਿਹੜੀ ਗੱਲ ਤੁਹਾਨੂੰ ਕਹਿਣੀ ਚਾਹਣਾ ਵੀ ਹਰ ਬੰਦਾ ਇਹ ਚੀਜ਼ ਸੋਚਦਾ ਵੀ ਯਾਰ ਬਾਈ ਫਲਾਣਾ ਬੰਦਾ ਯਾਰ ਦੁੱਧ ਪਿਆ ਕੇ ਲੇਵੇ ਬਣਾ ਦਿੰਦਾ।
ਨਾ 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 ਨਾ, ਨਾ ਦੁੱਧ ਨਾਲ ਲੇਵਾ ਦੇਵੇ, ਨਾ ਦੇਵੇ ਕਿਸੇ ਪਾਊਡਰ ਨਾਲ, ਨਾ ਦੇਵੇ ਕਿਸੇ ਹੋਰ ਨਾਲ।
ਬਾਈ ਇਹ ਚੀਜ਼ਾਂ ਨਾਲ ਦੁੱਧ ਦਿੰਦੀਆਂ ਹੈਪੀ ਬਾਈ? ਹਾਂ,
ਦੁੱਧ ਦੇਣਾ ਬਰੀਡ ਤੇ ਖੁਰਾਕ, ਦੋ ਚੀਜ਼ਾਂ ਦਾ ਮੇਲ ਹੋਊਗਾ, ਬਰੀਡ ਤੇ ਖੁਰਾਕ ਨੇ ਦੁੱਧ ਦੇਣਾ, ਨਾ ਕੋਈ ਟੀਕੇ ਨੇ ਦੁੱਧ ਦੇਣਾ।
ਬਰੀਡ ਦੇ ਖਿਲਾਫ। ਹਾਂ ਹੈਪੀ ਬਾਈ, ਅੱਜ ਜਿਵੇਂ ਆਹ ਬ੍ਰਾਂਡ ਖੜੇ ਆਪਣੇ ਕੋਲੇ ਅੱਜ, ਤੇ ਇਹ ਫਿਰ ਕਿੱਦਾਂ ਦਾ ਲਾਟ ਨਿਕਲੂਗਾ ਆਹ ਜਿਹੜਾ ਐਤਵਾਰ ਨੂੰ 20 ਤਰੀਕ ਨੂੰ, ਅੱਜ ਹੈਗੇ 19 ਤਰੀਕ ਬਾਈ, 19 ਤਰੀਕ ਆਪਦਾ ਨੋਟ ਕਰ ਲਓ, 19 ਤਰੀਕ 10ਵਾਂ ਮਹੀਨਾ 2025 ਨੂੰ ਹੈਪੀ ਬਾਈ ਦੇ ਕੋਲੇ ਦੀਵਾਲੀ ਧਮਾਕਾ ਹੋਊਗਾ।
ਹਾਂਜੀ ਹਾਂਜੀ, ਇਹ ਐਤਵਾਰ ਨੂੰ ਸਾਰੀਆਂ ਆਪਾਂ ਭਰਾਵਾਂ ਸਾਹਮਣੇ ਹਾਜ਼ਰ। ਹਾਂ, ਆ ਪਰਸੋਂ ਜੀ 19 ਤਰੀਕ, ਹਾਂ, 19 10 25 ਨੂੰ। ਬਾਈ ਸਿਰੇ ਤੋਂ ਸਿਰੇ ਦੀਆਂ ਚੀਜ਼ਾਂ ਨੇ ਯਾਰ।
ਨਫੇ, ਹਾਂ, ਨਫਾ ਜਾਇਜ਼ ਹੋਊਗਾ ਤੇ ਬ੍ਰਾਂਡ ਟੌਪ ਮਿਲੂਗਾ।
ਰੇਟ ਦਾ ਆਪਣਾ ਪਹਿਲੀ ਉਹੀ ਗੱਲ ਹੈ, 25 ਤੋਂ 30 ਹਜ਼ਾਰ ਦਾ ਆਪਣਾ ਨਾਰਮਲ ਮੰਡੀ ਨੂੰ ਵੀ ਰੇਟ ਦਾ ਫਰਕ ਹੋਊਗਾ। ਹੁਣ ਜੇ ਇਹ ਝੋਟੀਆਂ ਨੇ, ਆਹ ਆਹ ਝੋਟੀਆਂ ਨੇ, ਆਹ ਝੋਟੀਆਂ ਨੇ, ਦੇਖਿਓ।
ਹਾਂ, ਆ ਜਿਵੇਂ ਆਹ ਬ੍ਰਾਂਡ ਤੇ ਆ ਜਾ ਬਾਈ, ਹਾਂ ਲੈ ਕੇ ਆਈ ਨੇੜੇ ਬਾਈ। ਹਾਂ
ਇਹ ਹੁਣ ਤੇਰੇ ਸਾਹਮਣੇ 4 ਵਜੇ ਦੀ ਡੰਗ ਦੀ ਵੀਡੀਓ ਸਵੇਰੇ ਖਾਲੀ ਕਰੀਆਂ ਹੋਈਆਂ ਨੇ, ਉਹ ਕੱਟੀਆਂ ਨੇ।
ਬਿਲਕੁਲ ਜੀ।
ਆਹ ਦੇਖ ਲੈ ਬਾਈ, ਆਹ ਕੱਟੀ ਆਪਣੀ ਸੇਲ ਹੋਈ ਹੋਈ ਆ, ਤੇ ਆਹ ਝੋਟੀ ਆ ਦੇਖੋ, ਤੇ ਆਹ ਝੋਟੀ ਆ ਦੇਖ ਲੈ, ਦਿਖਾ ਦੇ।
ਹਾਂ ਹਾਂ
ਸਿੰਗਾਂ ਤੋਂ ਲੈ ਕੇ ਲੇਵੇ ਤੱਕ ਨਾ ਸਿਰੇ ਵਾਲੀਆਂ।
ਹਾਂ, ਜਮਾ ਬੜਾ ਐਂਡ ਆ।
ਹਾਂ ਹਾਂ, ਬਾਬਲੇ ਉਹ ਕੱਟੀ ਖੋਲੀ ਛੋਟੇ ਸਿੰਗ ਵਾਲੀ।
ਪਹਿਲਾ ਨੰਬਰ ਆ।
ਨਾ ਨਾ, ਗੱਬਣ।
ਲੈ ਆਈ ਉਰੇ ਸੰਧੂ, ਇੱਧਰ ਨੂੰ ਕੱਢ ਲਈ ਬਾਈ।
ਹਾਂ ਹਾਂ, ਨਹੀਂ ਖੋਲ ਕੇ ਦਿਖਾਉਣਾ ਤੈਨੂੰ।
ਲੈ
ਆ
ਹੁਣ ਤੁਸੀਂ ਹਰਿਆਣੇ ਜਾਣਾ, ਹਰਿਆਣੇ ਜਾਣਾ, ਹਰਿਆਣੇ ਜਾਓ ਜੀ ਸਦਕੇ।
ਆਹ ਚੀਜ਼ਾਂ ਉਰੇ ਲਿਆ ਉਹਨੇ ਮੇਰੇ ਕੋਲੇ।
ਹਾਂ, ਪਰ ਮੈਂ ਇਹ ਗੱਲ ਕਹਿਣਾ ਹੁੰਦਾ ਬਾਈ, ਹਰਿਆਣਾ ਮਾੜਾ ਨਹੀਂ, ਹਰਿਆਣੇ ਵਾਲੇ ਵੀ ਆਪਣੇ ਭਾਈ ਆ। ਪਰ ਯਾਰ ਜੇ ਆਪਣੇ ਪੰਜਾਬ ਦੇ ਵਿੱਚ ਆਪਣੇ ਪੰਜਾਬੀ ਭਰਾ ਤੋਂ ਕੋਈ ਚੀਜ਼ ਮਿਲਦੀ ਹੈ ਨਾ ਯਾਰ, ਬੇਸ਼ੱਕ 5 ਤੋਂ 10,000 ਬੇਸ਼ੱਕ ਮਤਲਬ
ਬਾਈ ਉਹ ਝੋਟੀ ਨਹੀਂ ਖੋਲ ਕੇ ਮਾਰੀ।
5%
ਮਿਲ ਜੂਗੀ, ਮੈਂ ਨਹੀਂ ਕਹਿੰਦਾ।
ਇੱਕ
ਬਾਹਰੋਂ ਲਈ ਬਈ ਹੈਪੀ ਐਨੂੰ ਲਈ ਚੱਲ ਕੇ।
ਹਾਂ, ਉਹ ਲਈ ਝੋਟੀ ਖੋਲ ਕੇ।
ਹਾਂ, ਆਹ ਵੇਖੋ ਬਾਈ, ਆਹ ਬ੍ਰਾਂਡ ਮਿਲਦੇ ਆ ਬਾਈ, ਇਹਦੇ ਨਾਂ ਤੇ ਕਹਿੰਦੇ ਐਵੇਂ ਨੀ ਹੈਪੀ ਦੀਆਂ ਸਕਰੀਨਸ਼ਾਟ ਮਾਰ ਮਾਰ ਕੇ ਚੰਦਰੇ ਰੱਖਦੇ ਆ ਨਾ ਬਾਈ।
ਨਹੀਂ ਨਹੀਂ ਬਈ ਯਾਰ, ਚੀਜ਼ ਲੈਂਦੇ ਆ ਯਾਰ, ਭਾਅ ਤੋਂ ਨਹੀਂ ਡਰੇ ਕਦੇ। ਪਹਿਲੀ ਗੱਲ ਤਾਂ ਜਿਵੇਂ ਕਹਿੰਦੇ ਨੇ ਰਿਸਕ।
ਆਹ ਵੇਖ ਬਾਈ, ਲੈ ਕੇ ਆਈ ਕੈਮਰਾ ਮਾੜਾ ਜਿਹਾ ਇੱਧਰ ਬਾਈ ਉਸਤਾਦ ਨਹੀਂ। ਆਹ ਚੀਜ਼ਾਂ ਵੇਖੋ ਬਾਈ। ਹਾਂ, ਆਹ ਵੇਖ ਬਾਈ, ਆਹ ਬਰੀਕੀ ਹੁੰਦੀ ਆ ਪਸ਼ੂ ਦੀ ਦੁੱਧ ਵਾਲੀ, ਕੋਈ ਕੱਲੀ ਬਿਊਟੀ ਵੀ ਨਹੀਂ ਹੁੰਦੀ ਬਾਈ, ਚੀਜ਼ਾਂ ਤੁਰਦੀਆਂ ਦੱਸਣਗੀਆਂ। ਆਹ ਬ੍ਰਾਂਡ ਤੇ ਵੀ ਮਾਰੀ ਨਿਗਾਹ ਬਾਈ। ਆਹ ਵੇਖ, ਨਿੱਕੀ ਨਿੱਕੀ ਮੋਟੇ ਦੇ ਜਮਾਂ ਕੰਨਾਂ ਵਰਗਾ ਸਿੰਗ ਆ ਚੰਦਰੀ ਦਾ, ਹਨਾ ਬਾਈ? ਹਾਂ, ਆਹ ਵੇਖ ਲੈ ਬਾਈ। ਹਾਂ, ਆਹ ਵੇਖ ਬਾਈ। ਹਾਂ, ਲੈ ਆਹ ਵੇਖ ਸਕਦੇ ਆ ਬਾਈ, ਆਹ ਵੇਖ।
ਮੋੜ ਕੇ, ਮੋੜ ਕੇ ਬੰਨੇ ਬੰਨੇ।
ਆਹ ਬ੍ਰਾਂਡ ਵੀ ਵੇਖੀ ਬਾਈ, ਇੱਧਰ ਵੀ ਲੈ ਆਈ ਬਾਈ। ਇੱਕ ਆਹ ਚੀਜ਼ ਵੇਖ ਬਾਈ, ਲੈ ਜਤਿੰਦਰ ਸਿੰਘ।
ਮਿਲੂ ਸਿੰਗ ਇਹੋ ਜਿਹਾ ਬਾਈ ਕਦੇ?
ਹਾਂ।
ਹੈਂ?
ਨਹੀਂ, ਸਹੀ ਆ ਵੀ ਮੇਰੇ ਤੋਂ ਮਾੜਾ ਜਿਹਾ ਬਚਾ ਕੇ।
ਕੋਈ ਗੱਲ ਨਹੀਂ।
ਲੈ ਬਾਈ, ਆਹ ਚੀਜ਼ਾਂ ਬਾਈ, ਇਹਨਾਂ ਚੀਜ਼ਾਂ ਦੇ ਨਾਂ ਹੁੰਦੇ ਆ ਵੀਰੇ, ਕਹਿਣ ਦੀਆਂ ਗੱਲਾਂ ਨਹੀਂ ਆ। ਕੋਈ ਆ ਕੇ ਵੀ ਤੁਸੀਂ ਵੇਖਣਾ ਨਾ, ਜਦੋਂ ਮੈਂ ਇਹ ਚੀਜ਼ਾਂ ਨਾ ਵੀ ਜਿੱਥੇ ਤੁਸੀਂ 1.25 ਲੱਖ ਲਾਉਣੇ ਆ ਨਾ ਬਾਈ, ਰੁਪਈਆ ਤੁਹਾਡਾ 20-25 ਹਜ਼ਾਰ ਦਾ ਫਰਕ ਪਊਗਾ। ਜੇ ਤੁਸੀਂ 1.25 ਲੱਖ ਵਾਲੀ ਲਓਗੇ ਤਾਂ ਉਹਨੇ ਕੱਲ ਵਧਣਾ ਨਹੀਂ।
ਤੁਰਦੀ ਦਿਖਾ ਦੇਖੀ ਝੋਟੀ ਆ, ਨਾਲੇ ਇਹਦਾ ਸਿੰਗ ਦੇਖ।
ਹਾਂ, ਬਰੀਕੀ ਵੇਖ ਕਿੱਡੀ ਚੰਗੀ ਬਾਈ।
ਦਿਖਾ ਦੇ, ਲੈ ਲੈ ਜਾ, ਲੈ ਜਾ ਬਾਈ, ਲੈ ਜਾ।
ਹਾਂ, ਆਹ ਚੀਜ਼ਾਂ ਦਾ ਤੇ ਜਾਣਿਆ ਜਾਂਦਾ ਬਾਈ।
ਸਰਵੇ ਯਾਰ, ਉਹੀ ਗੱਲ ਆ ਵੀ 15 ਅੱਜ ਹੀ ਨਹੀਂ ਬਣੇ, 15 ਸਾਲ ਦੇ ਧੱਕੇ ਖਾਦੇ।
ਆ ਬਾਈ, ਸਹੀ ਗੱਲ ਆ।
ਫੇਰ ਕਿਤੇ ਲਿੰਕ ਬਣਾਏ ਆ, ਫੇਰ ਲੈਂਦੇ ਆ। ਫੇਰ ਪਹਿਲੀ ਗੱਲ ਤਾਂ ਉਹੀ ਗੱਲ ਹੈ
5% ਤੋਂ ਨੀਚੇ ਰਹੀ।
ਯਕੀਨ ਐਵੇਂ ਨਹੀਂ ਬਣਦਾ, ਬਹੁਤ ਕੁਝ ਨਾਲ ਝੱਲਣਾ ਪੈਂਦਾ ਹੈ ਨਾ। ਬਹੁਤ ਮਾਰਾਂ ਝੱਲੀਆਂ ਨੇ, ਬਹੁਤ ਸੱਟਾਂ ਖਾਧੀਆਂ ਨੇ, ਬਹੁਤ ਕੁਝ ਝੱਲਿਆ।
ਲੈ ਬਈ, ਜੇ ਬ੍ਰਾਂਡ ਲੈਣਾ ਤੇ ਹੁਣ ਚੇਤੇ ਰੱਖ ਲਓ ਬਾਈ ਹੈਪੀ ਨੂੰ, ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ।
ਤਿੰਨ।